ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਇੱਕ ਤੋਕੜ ਗੱਭਣ ਗਾਂ ਵਿਕਾਊ ਹੈ ਜੀ, ਇੱਕ ਗੱਭਣ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਜਗਤਾਰ ਸਿੰਘ ਜੀ।
ਪਿੰਡ?
ਪਿੰਡ ਮਾਸੀਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਪੈਂਦਾ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਵੱਛੀ ਦੀ ਜਾਣਕਾਰੀ ਦਿਓ ਆਪਣੀ, ਕਿਵੇਂ ਸੂਏ ਸੂਏ ਨੇ?
ਇਹ ਪਹਿਲੇ ਵੀਰੇ ਸੂਈ ਵੀ ਆ, ਦੂਜੇ ਵਾਸਤੇ ਗੱਭਣ ਆ। ਇਹਨੂੰ ਸੱਤਵਾਂ ਮਹੀਨਾ ਚੱਲਦਾ ਜੀ, ਆ 25 ਨੂੰ ਇਹਨੂੰ ਜੀ ਅੱਠਵਾਂ ਮਹੀਨਾ ਲੱਗ ਜੂਗੀ।
ਠੀਕ ਹੈ ਜੀ।
ਹਾਂਜੀ।
ਵਪਾਰ ਦਾ ਕੰਮ ਤਾਂ ਨਹੀਂ ਵੀ ਆਪਣਾ?
ਨਹੀਂ ਨਹੀਂ, ਵਪਾਰ ਦਾ ਨਹੀਂ ਆਪਾਂ ਜੀ।
ਘਰੇਲੂ ਆ?
ਹਾਂ, ਘਰੇਲੂ ਆ ਜੀ ਆਪਾਂ ਤਾਂ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਦਾਂਗੇ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਚੈੱਕ ਕਰ ਸਕਦੇ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ। ਲੋ ਜੀ, ਗੱਭਣ ਤੇ ਲਓ ਜੀ। ਮੋੜ ਲਓ ਜੀ। ਪਿੰਡ ਮਾਸੀਕੇ ਤੇ ਜ਼ਿਲ੍ਹਾ, ਇਹਨੂੰ ਬੰਨ੍ਹ, ਉਧਰ ਹੀ ਬੰਨ੍ਹ ਦਿਓ ਜੀ ਬਸ। ਲੋ ਜੀ, ਤੋਰਾ ਤੁਸੀਂ ਦੇਖ ਸਕਦੇ ਹੋ। ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ। ਠੀਕ ਹੈ ਜੀ। ਹਾਂਜੀ ਵੀ ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਵੀਰੇ ਇਹਨੂੰ ਆ ਜੀ ਜਿਹੜਾ 26 ਨੂੰ।
ਹਾਂਜੀ।
ਇਹਨੂੰ ਚੌਥਾ ਮਹੀਨਾ ਖਤਮ ਹੋ ਕੇ ਪੰਜਵਾਂ ਮਹੀਨਾ ਲੱਗ ਜੂ।
ਪੰਜਵਾਂ ਲੱਗ ਜੂ ਆ 26 ਨੂੰ।
ਹਾਂਜੀ, ਆ ਸਭ 26।
ਅੱਜ 13 ਕਿੰਨੀ ਅੱਜ?
ਹਾਂ, ਅੱਜ ਹੈਗੇ 17 ਜੀ।
ਅੱਜ 17, ਠੀਕ ਹੈ।
ਹਾਂ, ਤੇ 8 ਕਿਲੋ ਦੁੱਧ ਦਾ ਪੂਰਾ ਜੀ।
8 ਕਿਲੋ ਦੁੱਧ ਆ।
ਹਾਂਜੀ, ਦੋਵਾਂ ਟਾਈਮਾਂ ਦਾ। ਉਹ ਸੀਲ ਠੰਡੀ ਠੰਡੀ ਪੂਰੀ ਹੈ ਜੀ।
ਤੇ ਹੁਣ ਚੋਈ ਵੀ ਆ?
ਹਾਂਜੀ, ਹੁਣ ਚੋਈ ਵੀ ਹੈ ਜੀ।
ਲੋ ਭਰਾ, ਸਵੇਰ ਦਾ 8 ਵਜੇ ਦਾ ਟਾਈਮ ਆ, ਠੀਕ ਹੈ ਨਾ। ਹਾਂ, ਲੋ ਜੀ, ਚੈੱਕ ਕਰ ਸਕਦੇ, ਥਣ ਥੂਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਤੇ ਰੇਟ ਭਰਾ ਇਹਦਾ?
ਜਿਹੜੇ ਇਹਦਾ ਫੋਨ ਤੇ ਕਰ ਦਾਂਗੇ।
ਤੋਕੜ ਗੱਭਣ ਆ ਜੀ ਇਹ?
ਇਹ ਤੋਕੜ ਗੱਭਣ ਹੈ ਜੀ।
ਠੀਕ ਹੈ ਜੀ। ਲੋ ਜੀ, ਤੋਰ ਦੋ। ਲੋ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ। ਲੋ ਜੀ, ਲੋ ਜੀ, ਘਰੇਲੂ ਗਾਵਾਂ ਜੀ ਦੋਨੇ। ਮੋੜ ਲਓ ਜੀ, ਲਿਓ ਇੱਧਰ ਹੀ ਲਿਓ। ਲੋ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਤੋਕੜ ਗੱਭਣ। ਲੋ ਜੀ, ਲੋ ਜੀ, ਸਵੇਰ ਦਾ ਟਾਈਮ ਆ। 8 ਲੀਟਰ ਦੁੱਧ ਦੱਸਿਆ ਬਾਈ?
ਹਾਂਜੀ, ਹਾਂ, ਇਹ ਤਾਂ 8 ਹੈ ਪੂਰਾ ਜੀ।
ਚਾਹੇ ਦੋ ਡੰਗ ਚਵਾ ਕੇ।
ਹਾਂਜੀ, ਹਾਂ, ਜੋ ਮਰਜ਼ੀ ਚੋ ਲੋ ਬੰਦਾ ਜੀ।
ਠੀਕ ਹੈ ਜੀ। ਲੋ ਭਰਾ ਬਾਈ।
ਤਿੰਨ ਟਾਈਮ ਚੋਏ, ਆਪਾਂ ਨੂੰ ਕੋਈ ਚੱਕਰ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਅੱਛੀ ਠੰਡੀ।
8 ਲੀਟਰ ਦੁੱਧ ਆ ਪੂਰਾ। ਠੀਕ ਹੈ ਜੀ। ਲੋ ਭਰਾ, ਤੋਕੜ ਗੱਭਣ ਬਾਈ ਕੋਲ।
ਜਮੀ ਨਹੀਂ
ਠੀਕ ਹੈ ਜੀ, ਗਾਵਾਂ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਮਾਸੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ ਚ। Okay bye.